ਕਿ ਪਿਛਲੇ ਦਿਨੀ ਜਿਹੜੇ ਨੇਤਾ ਨੇ ਕਾਂਗਰਸ ਦੇ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਨੇ ਬਹੁਤ ਮਾੜੀ ਸ਼ਬਦਾਵਲੀ ਵਰਤੀ ਸੀ। ਮੰਤਰੀ ਸਾਹਿਬ ਦੇ ਪਿਤਾ ਜੀ ਨੇ ਬਹੁਤ ਮਿਹਨਤ ਕਰਕੇ, ਦਸਾਂ ਨੌਹਾਂ ਦੀ ਕਿਰਤ ਕਰਕੇ ਆਪਣੇ ਬੇਟੇ ਨੂੰ ਪੜ੍ਹਾ ਲਿਖਾ ਕੇ ਈਟੀਓ ਬਣਾਇਆ। ਹੁਣ ਸਮੱਸਿਆ ਬਣ ਜਾਂਦੀ ਹੈ ਕਿ ਜਿਹੜੇ ਇਹ ਪੁਰਾਣੀਆਂ ਪਾਰਟੀਆਂ ਵਾਲੇ, ਇਹਨਾਂ ਕੋਲ ਵੇਖਿਆ ਨਹੀਂ ਜਾਂਦਾ ਕਿ ਆਮ ਘਰਾਂ ਦੇ ਬੰਦੇ ਕਿਸ ਤਰ੍ਹਾਂ ਪੜ੍ਹ ਲਿਖ ਕੇ ਇਹ ਰੁਤਬੇ ਤੇ ਪਹੁੰਚ ਗਏ ਜਿੱਥੇ ਅਸੀਂ ਸਾਰੀ ਉਮਰ ਨਹੀਂ ਪਹੁੰਚ ਸਕੇ। ਸੋ ਇਹਨਾਂ ਦੇ ਮੂੰਹ ਤੋਂ ਗਲਤ ਗਲਤ ਗੱਲਾਂ ਨਿਕਲ ਰਹੀਆਂ ਨੇ। ਇਹਨਾਂ ਨੂੰ ਆਪਣੀ ਸ਼ਬਦਾਵਲੀ ਤੇ ਵਿਰਾਮ ਦੇਣਾ ਚਾਹੀਦਾ, ਇਹਨਾਂ ਨੂੰ ਧਿਆਨ ਨਾਲ ਗੱਲ ਕਰਨੀ ਚਾਹੀਦੀ ਹੈ। ਪ੍ਰਦਰਸ਼ਨ ਦੇ ਰੂਪ ਵਿੱਚ ਮੇਰੇ ਨਾਲ ਸਾਡੇ ਵੈਸਟ ਸੰਧੂ ਸਾਹਿਬ ਐਮਐਲਏ ਨੇ। ਅਸੀਂ ਹਾਲ ਗੇਟ ਤੋਂ ਸ਼ੁਰੂ ਹੋ ਕੇ ਕਾਂਗਰਸ ਭਵਨ ਤੱਕ ਜਾ ਰਹੇ ਹਾਂ। ਉੱਥੇ ਅਸੀਂ ਪੁਤਲਾ ਸਾੜਾਂਗੇ ਆਪਣਾ ਪ੍ਰਤਾਪ ਸਿੰਘ ਬਾਜਵਾ।
ਹਾਂਜੀ ਡਾਕਟਰ ਸਾਹਿਬ, ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ ਹੈ ਤੇ ਕਿੱਥੋਂ ਲੈ ਕੇ ਕਿੱਥੋਂ ਤੱਕ ਜਿਹੜਾ ਪ੍ਰਦਰਸ਼ਨ ਕੀਤਾ?
ਸਭ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਆਪ ਸਭ ਨੂੰ ਪਤਾ ਹੈ ਕਿ ਪਿਛਲੇ ਦਿਨੀ ਜਿਹੜੇ ਨੇਤਾ ਨੇ ਕਾਂਗਰਸ ਦੇ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਨੇ ਬਹੁਤ ਮਾੜੀ ਸ਼ਬਦਾਵਲੀ ਵਰਤੀ ਸੀ ਸਾਡੇ ਬਹੁਤ ਹੀ ਮਾਨਯੋਗ ਈਟੀਓ ਸਾਹਿਬ ਦੇ ਖਿਲਾਫ, ਮੰਤਰੀ ਸਾਹਿਬ ਦੇ ਖਿਲਾਫ। ਮੰਤਰੀ ਸਾਹਿਬ ਦੇ ਪਿਤਾ ਜੀ ਨੇ ਬਹੁਤ ਮਿਹਨਤ ਕਰਕੇ, ਦਸਾਂ ਨੌਹਾਂ ਦੀ ਕਿਰਤ ਕਰਕੇ ਆਪਣੇ ਬੇਟੇ ਨੂੰ ਪੜ੍ਹਾ ਲਿਖਾ ਕੇ ਈਟੀਓ ਬਣਾਇਆ। ਉਹਦੇ ਬਾਅਦ ਉਹਨੇ ਰਿਜ਼ਾਈਨ ਕੀਤਾ, ਉਹ ਸਾਡੇ ਐਮਐਲਏ ਬਣੇ, ਮੰਤਰੀ ਬਣੇ। ਸੋ ਇੱਕ ਰੁਤਬੇ ਤੇ ਪਹੁੰਚੇ ਨੇ। ਹੁਣ ਸਮੱਸਿਆ ਬਣ ਜਾਂਦੀ ਹੈ ਕਿ ਜਿਹੜੇ ਇਹ ਪੁਰਾਣੀਆਂ ਪਾਰਟੀਆਂ ਵਾਲੇ, ਇਹਨਾਂ ਕੋਲ ਵੇਖਿਆ ਨਹੀਂ ਜਾਂਦਾ ਕਿ ਆਮ ਘਰਾਂ ਦੇ ਬੰਦੇ ਕਿਸ ਤਰ੍ਹਾਂ ਪੜ੍ਹ ਲਿਖ ਕੇ ਇਹ ਰੁਤਬਿਆਂ ਤੇ ਪਹੁੰਚ ਗਏ ਜਿੱਥੇ ਅਸੀਂ ਸਾਰੀ ਉਮਰ ਨਹੀਂ ਪਹੁੰਚ ਸਕੇ। ਸੋ ਇਹਨਾਂ ਦੇ ਮੂੰਹ ਤੋਂ ਗਲਤ ਗਲਤ ਗੱਲਾਂ ਨਿਕਲ ਰਹੀਆਂ ਨੇ। ਇਹਨਾਂ ਨੂੰ ਆਪਣੀ ਸ਼ਬਦਾਵਲੀ ਤੇ ਵਿਰਾਮ ਦੇਣਾ ਚਾਹੀਦਾ, ਇਹਨਾਂ ਨੂੰ ਧਿਆਨ ਨਾਲ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਕਿਸੇ ਦੇ ਰੰਗ ਰੂਪ ਤੇ, ਕਿਸੇ ਦੇ ਧਰਮ ਤੇ, ਕਿਸੇ ਦੀ ਜਾਤ ਤੇ, ਕਿਸੇ ਦੇ ਕਿੱਤੇ ਤੇ ਇਸ ਤਰ੍ਹਾਂ ਗੱਲ ਕਰਨੀ ਬਹੁਤ ਮਾੜੀ ਗੱਲ ਹੈ, ਸ਼ੋਭਾ ਨਹੀਂ ਦਿੰਦੀ। ਔਰ ਸਾਡੇ ਜਿਹੜੀ ਦੇਸ਼ ਦੀ ਜਿਹੜੀ ਰਾਜਨੀਤੀ ਹੈ, ਉਹਦੇ 'ਚ ਇਹੋ ਜਿਹੇ ਬਹੁਤ ਗੰਦੇ ਗੰਦੇ ਲਫ਼ਜ਼ ਆ ਗਏ ਨੇ। ਸੋ ਮੈਂ ਤਾਂ ਇਹਨਾਂ ਨੂੰ ਇਹ ਕਹਿੰਦਾ, ਨਾ ਕਰੋ, ਲੋਕ ਤੁਹਾਨੂੰ ਵੇਖ ਰਹੇ ਨੇ ਔਰ ਲੋਕ ਤੁਹਾਨੂੰ ਪਨਿਸ਼ ਵੀ ਕਰਨਗੇ। ਸੋ ਅੱਜ ਇਹ ਧਰਨਾ ਇੱਕ ਪ੍ਰਦਰਸ਼ਨ ਦੇ ਰੂਪ ਵਿੱਚ ਮੇਰੇ ਨਾਲ ਸਾਡੇ ਵੈਸਟ ਸੰਧੂ ਸਾਹਿਬ ਐਮਐਲਏ ਨੇ। ਅਸੀਂ ਹਾਲ ਗੇਟ ਤੋਂ ਸ਼ੁਰੂ ਹੋ ਕੇ ਕਾਂਗਰਸ ਭਵਨ ਤੱਕ ਜਾ ਰਹੇ ਹਾਂ। ਉੱਥੇ ਅਸੀਂ ਪੁਤਲਾ ਸਾੜਾਂਗੇ ਆਪਣਾ ਪ੍ਰਤਾਪ ਸਿੰਘ ਬਾਜਵਾ।
ਮਨਸ਼ਾ ਕੀ ਲੱਗਦੀ ਹੈ ਕਾਂਗਰਸ ਦੀ, ਕਿਉਂਕਿ ਜੋ ਨੀਵੀਂ ਜਾਤ ਦੇ ਜਿੱਤ ਕੇ ਤੇ ਜਨਤਾ ਨੇ ਜਿਤਾ ਕੇ ਉਹਨਾਂ ਨੂੰ ਵਜ਼ੀਰ ਬਣਾਇਆ, ਤੇ ਫਿਰ ਕਾਂਗਰਸੀਆਂ ਦੇ ਆਪਣੀ ਜ਼ਬਾਨ ਤੇ ਲਗਾਮ ਕਿਉਂ ਨਹੀਂ ਹੈ? ਤਰਨਤਾਰਨ ਇਲੈਕਸ਼ਨ ਹੀ ਉਦੋਂ ਵੀ ਕਾਂਗਰਸੀਆਂ ਵੱਲੋਂ ਗਲਤ ਭਾਸ਼ਾ ਦਾ ਇਸਤੇਮਾਲ ਕੀਤਾ ਗਿਆ, ਕਿਉਂਕਿ ਜਿਹੜੀ ਗਲਤ ਭਾਸ਼ਾ ਬੋਲਦੇ ਨੇ ਜੋ ਵੱਡੇ ਲੀਡਰ ਨੇ ਉਹਨਾਂ ਵੱਲੋਂ ਹੀ ਬੋਲੀ ਜਾਂਦੀ ਆ, ਤੇ ਕੀ ਕਾਰਨ ਕਿ ਉਹਨਾਂ ਦੀ ਜ਼ਬਾਨ ਤੇ ਲਗਾਮ ਕਿਉਂ ਨਹੀਂ ਹੈ?
ਮੇਰੇ ਖਿਆਲ 'ਚ ਉਹਨਾਂ ਦੇ ਦਿਲ 'ਚ ਇਹੋ ਜਿਹੀ ਗੱਲਾਂ ਹੋਣਗੀਆਂ, ਕਿਸੇ ਕੌਮ ਬਾਰੇ ਮਾੜੀ ਗੱਲ ਹੋ ਸਕਦੀ ਹੈ, ਕਿਸੇ ਖਾਸ ਕਿੱਤੇ ਬਾਰੇ ਮਾੜੀ ਗੱਲ ਦਿਲ 'ਚ ਹੋ ਸਕਦੀ ਹੈ ਜਿਹੜੀ ਬਾਹਰ ਮੂੰਹ 'ਚ ਆ ਜਾਂਦੀ ਹੈ। ਸੋ ਬਹੁਤ ਮਾੜੀ ਗੱਲ ਹੈ ਇੱਥੇ ਸਾਨੂੰ, ਕਿਉਂਕਿ ਸਾਡਾ ਮੁਲਕ ਇਹ ਹੈ ਜਿਹਦੇ ਬਹੁਤ ਸਾਰੇ ਲੋਕ ਨੇ, ਬਹੁਤ ਸਾਰੀ ਜਾਤੀਆਂ ਨੇ, ਬਹੁਤ ਸਾਰੇ ਧਰਮ ਨੇ, ਬਹੁਤ ਰੰਗ ਰੂਪ ਨੇ।
ਸੋ ਇਹ ਤੇ ਸਾਨੂੰ ਆਪਣੀ ਜ਼ੁਬਾਨ ਤੇ ਬਹੁਤ ਕੰਟਰੋਲ ਰੱਖਣਾ ਚਾਹੀਦਾ ਹੈ ਔਰ ਕਿਸੇ ਦੇ ਕਿੱਤੇ ਤੇ, ਕਿਸੇ ਦੇ ਧਰਮ ਤੇ, ਕਿਸੇ ਜਾਤ ਤੇ, ਰੰਗ ਤੇ, ਰੂਪ ਤੇ, ਕੱਦ ਤੇ ਸਾਨੂੰ ਟਿੱਪਣੀ ਬਿਲਕੁਲ ਨਹੀਂ ਕਰਨੀ ਚਾਹੀਦੀ, ਆਮ ਜ਼ਿੰਦਗੀ 'ਚ ਵੀ ਔਰ ਸਿਆਸਤ 'ਚ ਸਪੈਸ਼ਲੀ।
ਕੀ ਲੱਗਦਾ ਕਿ ਇਸ ਤਰ੍ਹਾਂ ਦੀ ਗੱਲ ਕਰਕੇ 2, 4, 5 ਜਣਿਆਂ ਨੂੰ ਖੁਸ਼ ਕਰਨ ਤੋਂ ਬਾਅਦ ਤੇ ਕੀ ਲੱਗਦਾ ਕਿ ਬਾਕੀਆਂ ਦੇ ਦਿਲਾਂ ਨੂੰ ਕਿੰਨੀ ਠੇਸ ਪਹੁੰਚਦੀ ਜੋ ਉਸ ਕਾਸਟ ਦੇ ਵਿੱਚ ਨੇ?
ਦੇਖੋ, ਜਿਹੜੇ ਦਿਲੋਂ ਠੇਸ ਪਹੁੰਚਦੀ ਹੈ ਨਾ, ਚੁੱਪ ਕਰ ਜਾਂਦੇ ਨੇ, ਬਹੁਤਾ ਬੋਲਦੇ ਨਹੀਂਗੇ, ਲੇਕਿਨ ਉਹ ਟਾਈਮ ਆਉਣ ਤੇ ਜ਼ਰੂਰ ਬੋਲਣਗੇ ਔਰ ਇਹਨਾਂ ਨੂੰ, ਕਾਂਗਰਸ ਨੂੰ ਬਹੁਤ ਭਾਰੀ ਹਾਰ ਦਾ ਸਾਹਮਣਾ ਕਰਨਾ ਪਏਗਾ, ਕਿਉਂਕਿ ਇਹਨਾਂ ਜ਼ਬਾਨ ਤੇ ਕੰਟਰੋਲ ਬਿਲਕੁਲ ਖਤਮ ਕਰ ਲਿਆ ਆਪਣੀ।